ਅਕਸਰ ਹੀ ਅਜਿਹੇ ਕੁਝ ਪੰਨੇ ਨੇ ਜਿਹੜੇ ਇਤਿਹਾਸ ਦੇ, ਉਹ ਲੁਕੇ ਛੁਪੇ ਰਹਿ ਜਾਂਦੇ ਨੇ। ਮੈਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਇਤਿਹਾਸ ਦੇ ਇੱਕ ਅਜਿਹੇ ਵਰਕੇ ਦੀ ਉਹ ਜਾਣਕਾਰੀ ਸਾਂਝੀ ਕਰੂੰਗਾ।
ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਇਹਨੂੰ ਪੁੱਠਾ ਲਟਕਾਓ, ਦਰਖਤ ਦੇ ਨਾਲ ਬੰਨ੍ਹ ਦਿਓ, ਪੁੱਠਾ ਲਟਕਾ ਕੇ ਇਹਦੀ ਆਪਾਂ ਪੁੱਠੀ ਖੱਲ ਉਤਾਰ ਦਿਓ। ਤਾਂ ਅਬਦੁਲ ਸਮਦ ਖਾਂ ਕਹਿਣ ਲੱਗਿਆ ਕਿ ਇਸ ਚਮੜੀ ਨੂੰ ਤੁਸੀਂ ਕੱਟ ਦਿਓ, ਜਿੰਨੀ ਕੁ ਉਤਾਰਦੇ ਹੋ ਤੁਸੀਂ ਓਨੀ ਕੱਟ ਦਿਓ। ਤਾਂ ਸ਼ਹੀਦ ਭਾਈ ਜੈ ਸਿੰਘ ਜੀ ਖਲਕਟ ਜੀ ਦਾ ਨਾਮ ਖਲਕੱਟ ਪਿਆ। ਇਹ ਸਾਰਾ ਕੁਝ ਜੋ ਹੈ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਸੋ ਅਸੀਂ ਆਪ ਜੀ ਦੇ ਚੈਨਲ ਦਾ ਤੇ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੋਲੇ ਸੋ ਨਿਹਾਲ। ਐਂ ਖੜ ਜਾਓ।
ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ ਤੋਂ। ਬਾਰਨ ਪਿੰਡ ਪਟਿਆਲੇ ਦੇ ਬਿਲਕੁਲ ਹੀ ਨਾਲ, ਜਦੋਂ ਆਪਾਂ ਪਟਿਆਲੇ ਤੋਂ ਸਰਹੰਦ ਵਾਲੇ ਸਾਈਡ ਤੇ ਨੂੰ ਆਉਂਦੇ ਆ ਤਾਂ ਮੇਨ ਰੋਡ ਦੇ ਉੱਤੇ ਹੀ ਵਸਿਆ ਹੋਇਆ ਪਿੰਡ ਆ। ਬਾਰਨ ਦਾ ਪੁਰਾਣਾ ਨਾਂ ਮੁਗਲ ਮਾਜਰਾ ਸੀ। ਮੁਗਲਾਂ ਦਾ ਰਾਜ ਸੀ ਜਦੋਂ ਸਾਰੇ ਪੰਜਾਬ ਤੇ, ਤਾਂ ਇੱਥੋਂ ਇੱਕ ਸੂਰਵੀਰ ਯੋਧੇ ਹੋਏ ਨੇ ਬਾਬਾ ਜੈ ਸਿੰਘ ਖਲਕਟ ਜੀ। ਉਹਨਾਂ ਦੇ ਇਤਿਹਾਸ ਬਾਰੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਬੜੇ ਸਾਰੇ ਅਜਿਹੇ ਯੋਧੇ ਸੂਰਵੀਰ ਪੈਦਾ ਹੋਏ ਨੇ ਪੰਜਾਬ ਦੀ ਧਰਤੀ ਤੇ, ਬਾਬਾ ਜੈ ਸਿੰਘ ਖਲਕਟ ਜੀ ਵਰਗੇ, ਜਿਨ੍ਹਾਂ ਦੀ ਕੁਰਬਾਨੀ ਬਹੁਤ ਲਾਸਾਨੀ ਸੀ, ਜਿਨ੍ਹਾਂ ਦੀ ਸ਼ਹਾਦਤ ਧਰਮ ਪ੍ਰਤੀ ਹੋਈ, ਆਪਣੀ ਸੱਚੀ ਨਿਸ਼ਠਾ ਪ੍ਰਤੀ ਹੋਈ। ਇੱਥੇ ਆਪਾਂ ਇੱਕ ਕਥਨ ਨਾਲ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਜਿਵੇਂ ਆਪਾਂ ਅਕਸਰ ਹੀ ਲਿਖਿਆ ਹੋਇਆ ਪੜ੍ਹਦੇ ਹਾਂ ਜਾਂ ਦੇਖਦੇ ਹਾਂ ਕਿ ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਉਹਨਾਂ ਨੇ ਆਪਣਾ ਸਿੱਖੀ ਸਿਦਕ ਨਹੀਂ ਛੱਡਿਆ। ਉਹਨਾਂ ਤੋਂ ਉਸ ਸਮੇਂ ਦੀ ਸਰਕਾਰ ਨੇ, ਉਸ ਸਮੇਂ ਦੀਆਂ ਜੋ ਸ਼ਕਤੀਆਂ ਸੀ, ਮੁਗਲ ਸੀਗੇ, ਉਹਨਾਂ ਨੇ ਕੁਝ ਅਜਿਹੇ ਕੰਮ ਕਰਨ ਲਈ ਉਹਨਾਂ ਨੂੰ ਕਿਹਾ ਜਿਨ੍ਹਾਂ ਕੰਮਾਂ ਨੂੰ ਉਹਨਾਂ ਦੇ ਸਿੱਖੀ ਸਿਦਕ ਨੇ ਇਜਾਜ਼ਤ ਨਹੀਂ ਦਿੱਤੀ। ਉਹਨਾਂ ਨੇ ਉਹ ਕੰਮ ਨੂੰ ਵਰਜਿਆ ਤੇ ਉਹਨਾਂ ਨੂੰ ਆਪਣੀ ਖੱਲ ਲਹਾਉਣੀ ਪਈ। ਹਾਂਜੀ, ਪੁੱਠੀ ਖੱਲ ਉਹਨਾਂ ਨੇ ਆਪਣੀ ਲਹਾਈ, ਉਹਨਾਂ ਦੀ ਇਸ ਸਥਾਨ ਦੇ ਉੱਤੇ ਸ਼ਹੀਦੀ ਹੁੰਦੀ ਆ। ਪਿੱਛੇ ਵੀਡੀਓ ਫਰੇਮ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਗੁਰਦੁਆਰਾ ਬਾਬਾ ਜੈ ਸਿੰਘ ਜੀ ਖਲਕਟ, ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ, ਪੰਜਾਬ। ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਦੀ ਲਾਸਾਨੀ ਸ਼ਹਾਦਤ ਤੇ ਕੁਰਬਾਨੀ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਹਮਣੇ ਵੀਡੀਓ ਫਰੇਮ ਦੇ ਵਿੱਚ ਦਰਸ਼ਨ ਹੋ ਰਹੇ ਨੇ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਦੇ, ਤੇ ਉਹਦੇ ਬਿਲਕੁਲ ਹੀ ਨਾਲ ਸ਼ਹੀਦੀ ਸਥਾਨ ਆ। ਇਸ ਪਾਸੇ ਜੋ ਤੁਸੀਂ ਦੇਖ ਰਹੇ ਹੋ ਇਸ ਵੱਡੇ ਦਰਖਤ ਦੇ ਨਾਲ। ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦੇ ਅੱਗੇ ਨਮਸਕਾਰ ਕਰਦੇ ਹਾਂ ਤੇ ਵੀਡੀਓ ਸ਼ੁਰੂ ਕਰਨ ਦੀ ਇਜਾਜ਼ਤ ਲੈਂਦੇ ਹਾਂ ਗੁਰੂ ਮਹਾਰਾਜ ਜੀ ਤੋਂ। ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਇਹ ਸਾਰੀ ਸਥਾਨ ਦੀ ਤੇ ਇਸ ਸਾਰੇ ਮਾਣਮੱਤੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਾਂਗੇ।
ਬਹੁਤ ਸਾਰੇ ਅਜਿਹੇ ਸੂਰਵੀਰ ਯੋਧੇ ਹੋਏ ਨੇ ਪੰਜਾਬ ਦੀ ਧਰਤੀ ਤੇ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਬਹੁਤ ਵਡਮੁੱਲਾ ਯੋਗਦਾਨ ਆ। ਪਰ ਅਕਸਰ ਹੀ ਅਜਿਹੇ ਕੁਝ ਪੰਨੇ ਨੇ ਜਿਹੜੇ ਇਤਿਹਾਸ ਦੇ, ਉਹ ਲੁਕੇ ਛੁਪੇ ਰਹਿ ਜਾਂਦੇ ਨੇ। ਮੈਂ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਇਤਿਹਾਸ ਦੇ ਇੱਕ ਅਜਿਹੇ ਵਰਕੇ ਦੀ ਉਹ ਜਾਣਕਾਰੀ ਸਾਂਝੀ ਕਰੂੰਗਾ। ਉਮੀਦ ਕਰੂੰਗਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੂਗੀ। ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਆਪਣੇ ਪਰਿਵਾਰ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਉਹਨਾਂ ਨੂੰ ਵੀ ਆਪਣੇ ਇਸ ਮਾਣਮੱਤੇ ਇਤਿਹਾਸ ਦੇ ਇਸ ਪੰਨੇ ਬਾਰੇ ਪਤਾ ਲੱਗ ਸਕੇ। ਆਓ ਅੱਗੇ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਨਮਸਕਾਰ ਕਰਦੇ ਹਾਂ ਤੇ ਬਾਕੀ ਇਤਿਹਾਸ ਦੀ ਸਾਂਝ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਗੁਰਦੁਆਰਾ ਸਾਹਿਬ ਦੀ ਜੇ ਮੈਂ ਲੋਕੇਸ਼ਨ ਦੀ ਗੱਲ ਕਰਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੇਰੇ ਇਸ ਪਾਸੇ ਪਟਿਆਲਾ ਤੇ ਇਸ ਪਾਸੇ ਸਰਹੰਦ ਆ, ਬਿਲਕੁਲ ਹੀ ਮੇਨ ਰੋਡ ਤੋਂ 200 ਮੀਟਰ ਦੀ ਦੂਰੀ ਦੇ ਅੰਦਰ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਦੇ ਉੱਪਰ ਬਹੁਤ ਸੋਹਣਾ ਪਾਰਕ ਆ ਜਿਹੜਾ ਉਹ ਬਣਾਇਆ ਗਿਆ। ਇੱਥੇ ਇੱਕ ਜਾਣਕਾਰੀ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰ ਦਵਾਂ। ਇਸ ਗੁਰਦੁਆਰਾ ਸਾਹਿਬ ਦਾ ਜੋ ਪ੍ਰਬੰਧ ਆ, ਉਹ ਇੱਥੋਂ ਦੀ ਉਹ ਲੋਕਲ ਗੁਰਦੁਆਰਾ ਸਾਹਿਬ ਦੀ ਜੋ ਕਮੇਟੀ ਆ, ਉਹ ਬਹੁਤ ਵਧੀਆ ਢੰਗ ਨਾਲ ਚਲਾ ਰਹੀ ਆ। ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਪ੍ਰਬੰਧਕਾਂ ਨਾਲ ਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਨਾਲ ਸਾਂਝ ਵੀ ਪਾਵਾਂਗੇ, ਰੂਬਰੂ ਵੀ ਹੋਵਾਂਗੇ, ਉਹਨਾਂ ਤੋਂ ਵੀ ਜਾਣਕਾਰੀ ਇਸ ਜਗ੍ਹਾ ਬਾਰੇ ਪ੍ਰਾਪਤ ਕਰਾਂਗੇ। ਆਓ ਪਹਿਲਾਂ ਆਪਾਂ ਨਮਸਕਾਰ ਕਰਦੇ ਹਾਂ, ਫਿਰ ਬਾਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਹੁਤ ਸੁੰਦਰ ਦਰਬਾਰ ਸਾਹਿਬ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ। ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੱਟ, ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ, ਪੰਜਾਬ। ਇਸ ਸਮੇਂ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਤੁਹਾਡੀ ਵੀਡੀਓ ਫਰੇਮ ਤੇ ਆ। ਵੀਡੀਓ ਦੇ ਪਿਛਲੇ ਭਾਗ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਦਾ ਇਸ ਸਾਈਡ ਵਾਲਾ ਹਿੱਸਾ ਦੇਖਿਆ ਸੀ, ਜਿੱਧਰ ਇੱਕ ਸੁੰਦਰ ਪਾਰਕ ਬਣਿਆ ਹੋਇਆ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲਈ ਬਹੁਤ ਹੀ ਸੁੰਦਰ ਇੱਥੇ ਇਮਾਰਤ ਬਣੀ ਹੋਈ ਆ। ਆਪਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖਦੇ ਹਾਂ, ਨਮਸਕਾਰ ਕਰਦੇ ਹਾਂ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਗੁਰਦੁਆਰਾ ਸਾਹਿਬ ਦੇ ਪੂਰੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੁੰਦਰ ਬਣੀ ਹੋਈ ਆ। ਜ਼ਮੀਨੀ ਪੱਧਰ ਤੋਂ ਥੋੜ੍ਹੀ ਉੱਚੀ ਬਣਾਈ ਗਈ ਆ ਗੁਰਦੁਆਰਾ ਸਾਹਿਬ ਦੀ ਇਮਾਰਤ, ਜਿਵੇਂ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਅੱਗੇ ਸੁੰਦਰ ਦਰਬਾਰ ਸਾਹਿਬ ਜੀ ਦੇ ਦਰਸ਼ਨ ਹੋ ਜਾਂਦੇ ਨੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ। ਤੁਹਾਡੀ ਵੀਡੀਓ ਸਕਰੀਨ ਤੇ ਨੇ। ਤੇ ਇਹ ਵੱਡਾ ਹਾਲ ਤੁਸੀਂ ਦੇਖ ਰਹੇ ਹੋ। ਗੁਰਦੁਆਰਾ ਸਾਹਿਬ ਦੇ ਵਿੱਚ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਦਿਨਾਂ ਨੂੰ ਮੁੱਖ ਰੱਖਦੇ ਹੋਏ ਜਿਹੜੇ ਸਮਾਗਮ ਨੇ, ਉਹ ਕਰਵਾਏ ਜਾਂਦੇ ਨੇ ਤੇ ਸੰਗਤਾਂ ਦੂਰੋਂ ਨੇੜਿਓਂ ਆ ਕੇ ਗੁਰੂ ਸਾਹਿਬ ਅੱਗੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਨੇ ਜੋ ਪ੍ਰਾਪਤ ਕਰਦੀਆਂ ਨੇ। ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਤੇ ਗੁਰਦੁਆਰਾ ਸਾਹਿਬ ਦੇ ਹਾਲ ਦੇ ਅੰਦਰ ਇੱਕ ਹੋਰ ਬਹੁਤ ਖਿੱਚ ਦਾ ਕੇਂਦਰ ਸੀ ਜੋ ਉਹ ਛੱਤ ਵਾਲਾ 1.25 ਲੱਖ ਪੱਖਾ ਜੋ ਲੱਗਿਆ ਹੋਇਆ ਸੀ।
ਗਿਣਤੀ ਦੇ ਵਿੱਚ ਇੱਕ, ਪਰ ਸਾਰੇ ਹਾਲ ਦੇ ਵਿੱਚ ਬਹੁਤ ਹੀ ਸੁੰਦਰ ਤੇ ਵੱਡਾ ਪੱਖਾ ਖਿੱਚ ਦਾ ਕੇਂਦਰ ਸੀ। ਬਾਕੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਪੂਰੀ ਜਾਣਕਾਰੀ ਆਪਾਂ ਅਗਲੇ ਭਾਗ 'ਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਗੁਰਮਤਿ ਵਿਦਿਆਲਿਆ ਵੀ ਵਿਸ਼ੇਸ਼ ਤੌਰ ਤੇ ਚਲਾਇਆ ਜਾ ਰਿਹਾ, ਜਿੱਥੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਸ਼ੁੱਧ ਗੁਰਬਾਣੀ ਪੜ੍ਹਨੀ ਤੇ ਉਚਾਰਨੀ, ਬਾਕੀ ਸਿੱਖ ਇਤਿਹਾਸ ਦੀ ਜਾਣਕਾਰੀ ਆ ਜਿਹੜੀ ਉਹ ਵਿਸ਼ੇਸ਼ ਤੌਰ ਤੇ ਦਿੱਤੀ ਜਾਂਦੀ ਆ। ਇਹ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬਹੁਤ ਵਧੀਆ ਯਤਨ ਆ ਜਿਹੜਾ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ ਕੀਤਾ ਜਾ ਰਿਹਾ। ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਬਿਲਕੁਲ ਹੀ ਨਾਲ ਸ਼ਹੀਦੀ ਅਸਥਾਨ ਸ਼ਹੀਦ ਬਾਬਾ ਜੈ ਸਿੰਘ ਖਲਕਟ ਅਤੇ ਉਹਨਾਂ ਦਾ ਪਰਿਵਾਰ। ਇਹ ਸਥਾਨ ਸਾਹਮਣੇ ਬਹੁਤ ਹੀ ਸੁੰਦਰ ਬਣਾਇਆ ਹੋਇਆ ਤੇ ਇਹਦੇ ਪਿੱਛੇ ਜੋ ਵੱਡਾ ਦਰਖਤ ਤੁਸੀਂ ਦੇਖ ਰਹੇ ਹੋ, ਇਸ ਦਰਖਤ ਦੇ ਨਾਲ ਉਹਨਾਂ ਨੂੰ ਪੁੱਠੇ ਲਟਕਾ ਕੇ ਉਹਨਾਂ ਦੀ ਖੱਲ ਸਰੀਰ ਤੋਂ ਅਲੱਗ ਕੀਤੀ ਗਈ। ਅਜਿਹਾ ਸਿਦਕ ਸਿਰੜ ਸੀ ਸ਼ਹੀਦ ਬਾਬਾ ਜੈ ਸਿੰਘ ਖਲਕਟ ਜੀ ਦਾ। ਅੱਗੇ ਜਿਵੇਂ ਹੀ ਆਪਾਂ ਇਸ ਸਥਾਨ ਦੇ ਅੰਦਰ ਵੱਲ ਨੂੰ ਵਧਦੇ ਹਾਂ ਤਾਂ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਸੰਪੂਰਨ ਇਤਿਹਾਸ ਦਾ ਜੋ ਬੋਰਡ ਆ ਉਹ ਲੱਗਿਆ ਹੋਇਆ ਦਿਖ ਜਾਂਦਾ। ਮੈਂ ਤੁਹਾਡੀ ਵੀਡੀਓ ਸਕਰੀਨ ਤੇ ਸ਼ੇਅਰ ਕਰਦਾ। ਸ਼ਹੀਦ ਬਾਬਾ ਜੈ ਸਿੰਘ ਖਲਕਟ ਅਤੇ ਉਹਨਾਂ ਦੇ ਪਰਿਵਾਰ ਦੀ ਸ਼ਹੀਦੀ ਦਾ ਸੰਖੇਪ ਇਤਿਹਾਸ। ਇਸ ਬੋਰਡ ਦੀ ਤਸਵੀਰ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਹੋ, ਇੱਥੇ ਰੋਕ ਕੇ ਵੀ ਪੜ੍ਹ ਸਕਦੇ ਹੋ। ਬਾਕੀ ਇਸ ਜਗ੍ਹਾ ਦਾ ਇਤਿਹਾਸ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਖਲਕਟ ਜੀ, ਪਿੰਡ ਬਾਰਨ ਦੀ ਵੀਡੀਓ ਦੇਖ ਰਹੇ ਹਾਂ ਆਪਾਂ ਇਸ ਸਮੇਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਵੀ ਕਰਿਓ, ਕਿਉਂਕਿ ਵੀਡੀਓ ਦੇ ਅਗਲੇ ਹਿੱਸੇ 'ਚ ਤੇ ਅੱਗੇ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਉਹ ਸਾਂਝੀ ਕਰਾਂਗੇ। ਗੱਲ ਆ 1753 ਈਸਵੀ ਦੀ। ਉਸ ਸਮੇਂ ਸਰਹੰਦ ਦੇ ਉੱਤੇ ਅਬਦੁਸ ਸਮਦ ਖਾਨ ਦਾ ਰਾਜ ਸੀ। ਇਸ ਜਗ੍ਹਾ ਤੋਂ ਅਬਦੁਸ ਸਮਦ ਖਾਨ ਆਪਣੇ ਸੈਨਿਕਾਂ ਨਾਲ ਲੰਘ ਰਿਹਾ ਸੀ। ਬਾਬਾ ਜੈ ਸਿੰਘ ਖਲਕਟ ਜੀ ਇੱਥੇ ਇਸ ਜਗ੍ਹਾ ਦੇ ਉੱਤੇ ਇਸ਼ਨਾਨ ਕਰ ਰਹੇ ਸੀ। ਉਸ ਸਮੇਂ ਇੱਕ ਪਰੰਪਰਾ ਸੀ ਜਾਂ ਰਿਵਾਜ ਸੀ ਕਿ ਜਦੋਂ ਵੀ ਕੋਈ ਸੂਬੇਦਾਰ ਜਾਂ ਜਰਨੈਲ ਨਿਕਲਦੇ ਸੀ ਮੁਗਲ ਫੌਜ ਦੇ, ਤਾਂ ਉਹਨਾਂ ਨੂੰ ਸਲਾਮ ਕੀਤੀ ਜਾਂਦੀ ਸੀ। ਭਾਈ ਸਾਹਿਬ ਇਸ਼ਨਾਨ ਕਰਨ ਦੇ ਵਿੱਚ ਇੰਨੇ ਲੀਨ ਸੀ, ਪ੍ਰਭੂ ਭਗਤੀ 'ਚ ਲੀਨ ਸੀ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਤਾਂ ਉਹਨਾਂ ਦੇ ਜੋ ਸੂਬੇਦਾਰ ਸੀਗੇ ਅਬਦੁਸ ਸਮਦ ਖਾਨ ਦੇ, ਉਹਨਾਂ ਨੇ ਆ ਕੇ ਭਾਈ ਸਾਹਿਬ ਤੋਂ ਇਸ ਚੀਜ਼ ਬਾਰੇ ਜਿਹੜੀ ਸ਼ੰਕਾ ਸੀ ਉਹ ਪ੍ਰਗਟ ਕੀਤੀ ਕਿ ਤੁਸੀਂ ਸਲਾਮ ਕਿਉਂ ਨਹੀਂ ਕੀਤੀ? ਤਾਂ ਉਹਨਾਂ ਨੇ ਦੱਸਿਆ ਕਿ ਪ੍ਰਭੂ ਭਗਤੀ 'ਚ ਲੀਨ ਹੋਣ ਕਰਕੇ ਮੈਨੂੰ ਤੁਹਾਡੇ ਨਿਕਲਣ ਦਾ ਪਤਾ ਨਹੀਂ ਲੱਗਿਆ। ਤਾਂ ਉਹਨਾਂ ਨੇ ਬਾਬਾ ਜੈ ਸਿੰਘ ਜੀ ਨੂੰ ਕਿਹਾ ਕਿ ਕੋਈ ਗੱਲ ਨਹੀਂ, ਹੁਣ ਤੁਸੀਂ ਜਿਹੜਾ ਸਾਡਾ ਸਮਾਨ ਆ ਉਹਨੂੰ ਚੱਕ ਕੇ ਪਟਿਆਲੇ ਤੱਕ ਪਹੁੰਚਾਓ। ਉਸ ਸਮੇਂ ਵਗਾਰ ਦੀ ਵੀ ਇੱਕ ਰਸਮ ਚੱਲਦੀ ਸੀ। ਵਗਾਰ ਕਹਿੰਦੇ ਸੀਗੇ, ਜਿਹੜੀ ਮੁਗਲ ਫੌਜ ਸੀ ਉਹ ਕਿਸੇ ਵੀ ਵਿਅਕਤੀ ਤੋਂ ਜਾਂ ਕਿਸੇ ਵੀ ਸਿੰਘ ਤੋਂ ਜਾਂ ਕਿਸੇ ਤੋਂ ਵੀ ਆਪਣਾ ਜੋ ਸਮਾਨ ਜਾਂ ਰਸਦ ਜਾਂ ਵਗਾਰ ਦੇ ਰੂਪ 'ਚ ਇੱਕ ਥਾਂ ਤੋਂ ਦੂਈ ਥਾਂ ਤੇ ਲਿਜਾਣ ਲਈ ਜਾਂ ਭੇਜਣ ਲਈ ਉਹਨਾਂ ਨੂੰ ਕਹਿੰਦੇ ਸੀ। ਤਾਂ ਭਾਈ ਸਾਹਿਬ ਨੇ ਜਦੋਂ ਪਤਾ ਕੀਤਾ ਉਹਨਾਂ ਤੋਂ ਕਿ ਇਸ ਜੋ ਸਮਾਨ ਤੁਸੀਂ ਮੈਨੂੰ ਚੱਕਣ ਲਈ ਕਹਿ ਰਹੇ ਹੋ, ਉਹਦੇ ਵਿੱਚ ਕੀ ਆ, ਤਾਂ ਉਹਨਾਂ ਨੇ ਦੱਸਿਆ ਕਿ ਇਹਦੇ ਵਿੱਚ ਨਵਾਬ ਸਾਹਿਬ ਦਾ ਹੁੱਕਾ। ਤਾਂ ਭਾਈ ਸਾਹਿਬ ਨੇ ਉਹ ਪੰਡ ਚੱਕਣ ਤੋਂ ਕੋਰਾ ਇਨਕਾਰ ਕਰਤਾ, ਮਨ੍ਹਾ ਕਰਤਾ, ਸਿਰਫ ਇਸ ਕਰਕੇ ਕਿਉਂਕਿ ਸਿੱਖੀ ਧਰਮ ਦੇ ਇਹ ਬਿਲਕੁਲ ਹੀ ਉਲਟ ਸੀ। ਭਾਈ ਸਾਹਿਬ ਦੇ ਇਸ ਨਾ ਕਰਨ ਕਰਕੇ ਹੀ ਉਹਨਾਂ ਦੀ ਜੋ ਖੱਲ ਸੀ, ਉਹ ਉਹਨਾਂ ਦੇ ਸਰੀਰ ਤੋਂ ਅਲੱਗ ਕੀਤੀ ਗਈ ਤੇ ਇਸ ਤੋਂ ਬਿਨਾਂ ਉਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਸ਼ਹੀਦ ਕੀਤਾ ਗਿਆ। ਇਹ ਉਹੀ ਦਰਖਤ ਉਸੇ ਸਮੇਂ ਦਾ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿਸ ਦਰਖਤ ਨਾਲ ਲਮਕਾ ਕੇ ਉਸ ਸਮੇਂ ਦੀਆਂ ਜ਼ਾਲਮ ਸਰਕਾਰਾਂ ਨੇ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਦੀ ਖੱਲ ਨੂੰ ਉਹਨਾਂ ਦੇ ਸਰੀਰ ਤੋਂ ਅਲੱਗ ਕੀਤਾ। ਅਜਿਹੇ ਸਿੱਖੀ ਸਿਦਕ ਤੇ ਸਿਰੜੀ ਸਨ ਬਾਬਾ ਜੈ ਸਿੰਘ ਖਲਕੱਟ ਜੀ। ਇਸ ਸਮੇਂ ਆਪਾਂ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਖਲਕੱਟ, ਪਿੰਡ ਬਾਰਨ, ਜ਼ਿਲ੍ਹਾ ਪਟਿਆਲਾ 'ਚ ਹਾਂ। ਪਿਛਲੇ ਭਾਗ 'ਚ ਤੁਸੀਂ ਸੁੰਦਰ ਦਰਬਾਰ ਸਾਹਿਬ ਦੇਖਿਆ, ਹੁਣ ਆਪਾਂ ਉਹਨਾਂ ਦਾ ਸ਼ਹੀਦੀ ਸਥਾਨ ਦੇ ਬਾਹਰ ਜੋ ਦਰਖਤ ਆ, ਜਿੱਥੇ ਉਹਨਾਂ ਦੀ ਖੱਲ ਨੂੰ ਅਲੱਗ ਕੀਤਾ ਗਿਆ ਉਹਨਾਂ ਦੇ ਸਰੀਰ ਤੋਂ, ਉਹ ਦੇਖ ਰਹੇ ਹਾਂ ਤੇ ਬਾਕੀ ਸ਼ਹੀਦੀ ਸਥਾਨ ਦੇ ਅੰਦਰ ਚੱਲਦੇ ਹਾਂ ਤੇ ਬਾਕੀ ਜੋ ਇੱਥੇ ਪਿੰਡ ਤੋਂ ਪਤਵੰਤੇ ਸੱਜਣ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਸ ਸਮੇਂ ਆਪਾਂ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ, ਪਿੰਡ ਬਾਰਨ 'ਚ ਖੜ੍ਹੇ ਹਾਂ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ, ਪਿੰਡ ਦੇ ਹੋਰ ਪਤਵੰਤੇ ਸੱਜਣ, ਮੈਂਬਰ ਸਾਹਿਬਾਨ ਆਪਣੇ ਨਾਲ ਮੌਜੂਦ ਨੇ। ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੇ ਇਸ ਗੁਰਦੁਆਰਾ ਸਾਹਿਬ ਦੇ ਚੱਲ ਰਹੇ ਕਾਰਜ ਬਾਰੇ ਆਪਣੇ ਨਾਲ ਜਾਣਕਾਰੀ ਸਾਂਝੀ ਕਰਨਗੇ। ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਤੁਸੀਂ ਮੌਕਾ ਦਿੱਤਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਬਾਕੀ ਤੁਸੀਂ ਗੁਰਦੁਆਰਾ ਸਾਹਿਬ ਬਾਰੇ ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਬਾਰੇ, ਪ੍ਰਬੰਧਾਂ ਬਾਰੇ, ਕਾਰਜਾਂ ਬਾਰੇ ਜਿਹੜੀ ਜਾਣਕਾਰੀ ਆ, ਉਹ ਜ਼ਰੂਰ ਦਿਓ। ਭਾਈ ਸਾਹਿਬ ਜੀ, ਤੁਹਾਡਾ ਨਾਮ ਤੇ ਤੁਸੀਂ ਕੀ ਸੇਵਾ ਗੁਰਦੁਆਰਾ ਸਾਹਿਬ 'ਚ ਨਿਭਾ ਰਹੇ ਹੋ, ਉਹਦੇ ਬਾਰੇ ਜਾਣਕਾਰੀ ਜਿਹੜੀ ਆਪਣੀ ਸੰਗਤ ਨਾਲ ਉਹ ਜ਼ਰੂਰ ਸਾਂਝੀ ਕਰੋ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰੌਸ਼ਨ ਸਿੰਘ ਹੈ ਜੀ। ਮੈਨੂੰ ਗੁਰਦੁਆਰਾ ਸਾਹਿਬ ਦੀ ਸੇਵਾ ਕਰਨ ਦਾ ਮੌਕਾ, ਸਕੱਤਰ ਤੌਰ ਤੇ ਮੈਂ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾ ਰਿਹਾ ਤੇ ਆਹ ਸਮੁੱਚੀ ਪ੍ਰਬੰਧਕ ਕਮੇਟੀ ਖੜ੍ਹੀ ਹੈ। ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਖੜ੍ਹੇ ਨੇ ਤੇ ਚੇਅਰਮੈਨ ਹਰਮੇਸ਼ ਸਿੰਘ ਜੀ ਖੜ੍ਹੇ ਨੇ ਤੇ ਗ੍ਰੰਥੀ ਸਾਹਿਬਾਨ ਗਿਆਨੀ ਹਰਦੇਵ ਸਿੰਘ ਜੀ ਜਿਹੜੇ ਇਸ ਸਥਾਨ ਦੀ ਸੇਵਾ ਕਰਦੇ ਨੇ, ਇਹ ਸਾਰੇ ਕਮੇਟੀ ਮੈਂਬਰ ਸਾਹਿਬਾਨ ਖੜ੍ਹੇ ਨੇ ਜੀ। ਇਹ ਜੋ ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਜੀਆਂ ਦਾ ਸ਼ਹੀਦੀ ਸਥਾਨ ਹੈ, ਇਹ ਸੰਮਤ 1810, ਸੰਨ 1753 ਦੇ ਵਿੱਚ ਇੱਕ ਅਬਦੁਲ ਸਮਦ ਖਾਨ ਦਾ ਬੰਦਾ ਹੋਇਆ ਜੋ ਕਿ ਨਵਾਬ ਸੀ, ਉਹ ਸਰਹੰਦ ਦਾ ਨਵਾਬ ਸੀ। ਉਹ ਸਰਹੰਦ ਤੋਂ ਪਟਿਆਲੇ ਨੂੰ ਜਾ ਰਿਹਾ ਸੀ। ਤਾਂ ਇੱਥੋਂ ਜਦੋਂ ਉਹ ਜਾਣ ਲੱਗੇ, ਆਪਣਾ ਰਵਾਨਗੀ ਹੋਣ ਲੱਗੇ, ਕਿਉਂਕਿ ਉਹਨਾਂ ਦੇ ਨਾਲ ਉਹਨਾਂ ਦੇ ਅਹਿਲਕਾਰ ਵੀ ਸੀ। ਜਦੋਂ ਉਹ ਜਾਣ ਲੱਗੇ ਤਾਂ ਉਹਨਾਂ ਦੀ ਨਿਗਾਹ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੜ ਜੀਆਂ 'ਤੇ ਪਈ, ਜੋ ਕਿ ਖੂਹ 'ਤੇ ਇਸ਼ਨਾਨ ਕਰ ਰਹੇ ਸੀ। ਕਿਉਂਕਿ ਜਦੋਂ ਸਿੱਖ ਕੋਈ ਇਸ਼ਨਾਨ ਕਰਦਾ ਹੈ ਤਾਂ ਜੋ ਸ੍ਰੀ ਸਾਹਿਬ ਹੈ ਉਹਨਾਂ ਨੇ ਉਹ ਪਾਈ, ਉਹਨਾਂ ਨੇ ਦੇਖੀ, ਤਾਂ ਉਹਨਾਂ ਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਕਿ ਜੋ ਇਹ ਸਿੰਘ ਹੈ, ਇਸ ਨੂੰ ਮੇਰੇ ਪਾਸ ਲੈ ਕੇ ਆਓ। ਤਾਂ ਉਹਨਾਂ ਦੇ ਅਹਿਲਕਾਰ ਜਦੋਂ ਬਾਬਾ ਜੈ ਸਿੰਘ ਜੀ ਪਾਸ ਗਏ ਤਾਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਸਾਡੇ ਸਾਹਿਬ ਨੇ ਬੁਲਾਇਆ ਹੈ। ਤਾਂ ਬਾਬਾ ਜੀ ਜਦੋਂ ਆਏ, ਉਹਨਾਂ ਨੇ ਆ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅਬਦੁਲ ਸਮਦ ਖਾਂ ਲੋਹਾ ਲਾਖਾ ਹੋ ਗਿਆ। ਉਹ ਕਹਿਣ ਲੱਗਿਆ ਕਿ ਤੂੰ ਸਾਨੂੰ ਸਲਾਮ ਕਿਉਂ ਨਹੀਂ ਬੁਲਾਈ? ਤਾਂ ਬਾਬਾ ਜੀ ਨੇ ਕਿਹਾ ਕਿ ਅਸੀਂ ਸਲਾਮ ਨਹੀਂ ਬੁਲਾਉਂਦੇ, ਅਸੀਂ ਤਾਂ ਫਤਿਹ ਬੁਲਾਉਂਦੇ ਹਾਂ। ਉਹ ਕਹਿਣ ਲੱਗੇ ਵੀ ਤੈਨੂੰ ਸਲਾਮ ਬੁਲਾਉਣੀ ਪੈਣੀ ਹੈ, ਬਾਬਾ ਜੀ ਕਹਿੰਦੇ ਅਸੀਂ ਫਤਿਹ ਬੁਲਾਉਂਦੇ ਹਾਂ। ਤਾਂ ਉਹਨਾਂ ਨੇ ਕਿਹਾ, ਚਲੋ ਤੂੰ ਰਹਿੰਦਾ ਕਿੱਥੇ ਹੈ? ਉਹ ਕਹਿਣ ਲੱਗੇ, ਕਹਿੰਦੇ ਅਸੀਂ ਇੱਥੇ ਇੱਕ ਰਵਿਦਾਸੀਆ ਸਿੰਘਾਂ ਦੀ ਬਸਤੀ ਹੈ, ਅਸੀਂ ਉਸ ਬਸਤੀ 'ਚ ਰਹਿੰਦੇ ਹਾਂ। ਤਾਂ ਜਦੋਂ ਉਹਨਾਂ ਨੂੰ ਕਿਹਾ ਕਿ ਇਹਨਾਂ ਦਾ ਪਰਿਵਾਰ ਜੋ ਹੈ, ਉਹਨਾਂ ਦੇ ਪਰਿਵਾਰ ਨੂੰ ਵੀ ਲੈ ਕੇ ਆਓ। ਜਦੋਂ ਪਰਿਵਾਰ ਨੂੰ ਲੈ ਕੇ ਆਏ ਤਾਂ ਬਾਬਾ ਜੀ ਨੂੰ ਉਹਨਾਂ ਨੇ ਹੁਕਮ ਕੀਤਾ ਕਿ ਜਿਹੜਾ ਇਹ ਸਾਡਾ ਸਮਾਨ ਹੈ, ਜਿਹੜੀ ਆਪ ਜੀ ਆ ਬਾਬਾ ਜੀ ਦਾ ਸ਼ਹੀਦੀ ਸਥਾਨ ਹੈਗਾ, ਇਹਦੇ ਵਿੱਚ ਆ ਤਸਵੀਰ ਲੱਗੀ ਹੈ, ਬਾਬਾ ਜੀ ਦਾ ਸਰੂਪ ਲੱਗਿਆ, ਇਹਦੇ ਵਿੱਚ ਇੱਕ ਪੰਡ ਹੈ ਜਿਹਦੇ ਵਿੱਚ ਤੰਬਾਕੂ ਹੈ, ਹੁੱਕਾ ਹੈ। ਉਹਨਾਂ ਨੇ ਕਿਹਾ ਬਾਬਾ ਜੈ ਸਿੰਘ ਜੀ ਨੂੰ ਕਿ ਤੂੰ ਇਹ ਸਾਡਾ ਸਮਾਨ ਚੁੱਕ ਕੇ ਅੱਗੇ ਛੱਡ ਕੇ ਆ। ਤਾਂ ਬਾਬਾ ਜੀ ਨੇ ਕਿਹਾ, ਇਸ ਪੰਡ ਵਿੱਚ ਹੈ ਕੀ ਹੈ? ਤਾਂ ਅਬਦੁਲ ਸਮਦ ਖਾਂ ਕਹਿਣ ਲੱਗਿਆ ਕਿ ਤੈਨੂੰ ਪੁੱਛਣ ਦਾ ਕੋਈ ਹੱਕ ਨਹੀਂ, ਤੈਨੂੰ ਕੋਈ ਅਧਿਕਾਰ ਨਹੀਂ, ਤੈਨੂੰ ਸਿਰਫ ਤੇ ਸਿਰਫ ਹੁਕਮ ਲੱਗ ਗਿਆ, ਤੈਂ ਇਹਦੀ ਪਾਲਣਾ ਕਰਨੀ ਹੈ। ਬਾਬਾ ਜੀ ਨੇ ਕਿਹਾ ਕਿ ਮੈਂ ਨਹੀਂ ਇਹਨੂੰ ਚੱਕਦਾ ਹੈਗਾ, ਮੈਨੂੰ ਦੱਸੋ ਪਹਿਲਾਂ। ਤਾਂ ਉਹਨਾਂ ਦਾ ਨੇੜੇ ਖੜ੍ਹਾ ਸੀ ਕੋਤਵਾਲ ਨਿਜ਼ਾਮਦੀਨ। ਉਹ ਕਹਿਣ ਲੱਗਿਆ ਕਿ ਇਸ ਪੰਡ ਦੇ ਵਿੱਚ ਨਵਾਬ ਸਾਹਿਬ ਦਾ ਹੁੱਕਾ ਹੈ। ਤਾਂ ਬਾਬਾ ਜੀ ਨੇ ਕਿਹਾ ਕਿ ਹੁੱਕੇ ਵਾਲੀ ਪੰਡ ਤਾਂ ਅਸੀਂ ਬਿਲਕੁਲ ਨਹੀਂ ਸਿਰ 'ਤੇ ਚੁੱਕਦੇ, ਕਿਉਂਕਿ ਸਾਨੂੰ ਬਾਜਾਂ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਹੈ, ਜਿਵੇਂ ਕਿ ਕੁੱਠਾ ਹੁੱਕਾ, ਚਰਸ ਤੰਬਾਕੂ, ਗਾਂਜਾ ਟੋਪੀ, ਤਾੜੀ ਖਾਕੂ, ਇਨਕੀ ਓਰ ਨਾ ਕਬਹੂੰ ਦੇਖੇ, ਰਹਿਤ ਬੰਦ ਜੋ ਸਿੰਘ ਸਿੱਖੇ। ਸੋ ਇਸ ਦੇ ਮਹਾਂਵਾਕ ਅਨੁਸਾਰ ਵੀ ਅਸੀਂ ਇਹ ਜੋ ਹੈ ਹੁੱਕੇ ਵਾਲਾ ਜਿਹੜੀ ਪੰਡ ਹੈ ਤੰਬਾਕੂ ਵਾਲੀ, ਇਸ ਨੂੰ ਅਸੀਂ ਸਿਰ 'ਤੇ ਨਹੀਂ ਚੁੱਕਦੇ। ਤਾਂ ਉਹ ਕਹਿਣ ਲੱਗੇ, ਤੈਨੂੰ ਇਹ ਪੰਡ ਚੁਕਾਉਣੀ ਹੈ। ਬਾਬਾ ਜੀ ਕਹਿਣ ਲੱਗੇ, ਅਸੀਂ ਇਹ ਪੰਡ ਚੁੱਕਣੀ ਨਹੀਂ। ਪਰਿਵਾਰ ਨੂੰ ਕਿਹਾ ਗਿਆ, ਪਰਿਵਾਰ ਨੇ ਮਨ੍ਹਾ ਕਰ ਦਿੱਤਾ ਕਿ ਅਸੀਂ ਵੀ ਇਹ ਤੰਬਾਕੂ ਵਾਲੀ ਪੰਡ ਨਹੀਂ ਚੁੱਕਣੀ। ਤਾਂ ਪਰਿਵਾਰ ਨੂੰ ਉਹਨਾਂ ਨੇ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ, ਜਿਸ ਦੇ ਵਿੱਚ ਬਾਬਾ ਜੈ ਸਿੰਘ ਜੀ ਦੀ ਧਰਮ ਸੁਪਤਨੀ ਮਾਤਾ ਧੰਨ ਕੌਰ।
ਅਤੇ ਬਾਬਾ ਜੈ ਸਿੰਘ ਜੀ ਦੇ ਦੋ ਸਪੁੱਤਰ ਭਾਈ ਕੜਾਕਾ ਸਿੰਘ, ਖੜਕ ਸਿੰਘ, ਇੱਕ ਬਾਬਾ ਜੈ ਸਿੰਘ ਜੀ ਦੀ ਨੂੰਹ ਮਾਤਾ ਅਮਰ ਕੌਰ, ਇਹਨਾਂ ਚਾਰ ਮੈਂਬਰਾਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ। ਤਾਂ ਬਾਬਾ ਜੈ ਸਿੰਘ ਜੀ ਨੂੰ ਕਿਹਾ ਕਿ ਹੁਣ ਤਾਂ ਤੂੰ ਇਹ ਪੰਡ ਜਿਹੜੀ ਹੈ ਚੁੱਕ ਲੈ। ਬਾਬਾ ਜੀ ਨੇ ਕਿਹਾ ਕਿ ਮੈਂ ਹੁੱਕੇ ਵਾਲੀ ਪੰਡ ਬਿਲਕੁਲ ਨਹੀਂ ਸਿਰ ਤੇ ਚੁੱਕਣੀ। ਬਾਬਾ ਜੀ ਇਸ ਗੱਲ ਤੇ ਅੜੇ ਰਹੇ ਕਿ ਮੈਂ ਇਹ ਪੰਡ ਬਿਲਕੁਲ ਨਹੀਂ ਚੁੱਕਣੀ। ਅਬਦੁਲ ਸਮੁੰਦ ਖਾਂ ਅੜਿਆ ਰਿਹਾ, ਮੈਂ ਤੈਨੂੰ ਚੁਕਾਉਣੀ ਓ ਚੁਕਾਉਣੀ ਹੈ। ਤਾਂ ਉਹਨਾਂ ਨੇ ਕਿਹਾ ਕਿ ਆਪਾਂ ਇਹਨੂੰ ਕਿਹੜੀ ਮੌਤ ਮਾਰੀਏ ਵੀ ਜਿਹਦੇ ਨਾਲ ਇਲਾਕੇ ਵਿੱਚ ਪਤਾ ਲੱਗ ਜਾਵੇ ਕਿ ਅਬਦੁਲ ਸਮੁੰਦ ਖਾਨ ਨੂੰ ਕਿਸੇ ਨੇ ਜਵਾਬਦੇਹੀ ਕੀਤੀ ਆ। ਉਹਨਾਂ ਨੇ ਫੈਸਲਾ ਕੀਤਾ ਕਿ ਆਪਾਂ ਇਹਨੂੰ ਪੁੱਠਾ ਲਟਕਾਓ, ਦਰਖਤ ਦੇ ਨਾਲ ਬੰਨ੍ਹ ਦਿਓ, ਪੁੱਠਾ ਲਟਕਾ ਕੇ ਇਹਦੀ ਆਪਾਂ ਪੁੱਠੀ ਖੱਲ ਉਤਾਰ ਦਿਓ, ਚਮੜੀ ਉਧੇੜ ਦਿਓ ਇਹਦੀ। ਇੱਕ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਅੱਜ ਵੀ ਕਹਿ ਦਿੰਦੇ ਨੇ, ਬੱਚਿਆਂ ਨੂੰ ਡਰਾਵੇ ਦਿੰਦੇ ਨੇ ਵੀ ਨਹੀਂ ਤਾਂ ਮੰਨ ਜਾ, ਤੈਨੂੰ ਲਟਕਾ ਦੂੰਗਾ ਪੁੱਠਾ ਮੈਂ। ਤਾਂ ਉਹੀ ਗੱਲ ਹੋਈ, ਬਾਬਾ ਜੀ ਨੂੰ ਉਹਨਾਂ ਨੇ ਆਹ ਦਰਖਤ ਪਿੱਛੇ ਤੁਸੀਂ ਦਰਸ਼ਨ ਕੀਤੇ ਨੇ, ਇਹ ਦਰਖਤ ਨਾਲ ਪੁੱਠਾ ਲਟਕਾ ਕੇ, ਟੰਗ ਕੇ ਪੁੱਠਾ, ਪੈਰ ਬੰਨ੍ਹ ਕੇ ਬਾਬਾ ਜੀ ਚਮੜੀ ਉਧੇੜਨੀ ਸ਼ੁਰੂ ਕਰ ਦਿੱਤੀ। ਜਦੋਂ ਚਮੜੀ ਉਧੇੜਨੀ ਸ਼ੁਰੂ ਕਰ ਦਿੱਤੀ ਤਾਂ ਉਹ ਜਿਹੜੀ ਚਮੜੀ ਸੀ ਉਹ ਉਤਰ ਤਾਂ ਸਕਦੀ ਨਹੀਂ। ਤਾਂ ਉਹ ਕਹਿਣ ਲੱਗੇ ਵੀ ਇਹਨੂੰ ਕੀ ਕਰੀਏ ਹੁਣ? ਤਾਂ ਅਬਦੁਲ ਸਮੁੰਦ ਖਾਂ ਕਹਿਣ ਲੱਗਿਆ ਕਿ ਇਸ ਚਮੜੀ ਨੂੰ ਤੁਸੀਂ ਕੱਟ ਦਿਓ, ਜਿੰਨੀ ਕੁ ਉਤਾਰਦੇ ਹੋ ਤੁਸੀਂ ਓਨੀ ਕੱਟ ਦਿਓ। ਤਾਂ ਸ਼ਹੀਦ ਭਾਈ ਜੈ ਸਿੰਘ ਜੀ ਖਲਕਟ ਜੀ ਦਾ ਨਾਮ ਖਲਕੱਟ ਪਿਆ, ਕਿਉਂਕਿ ਉਹਨਾਂ ਦੀ ਚਮੜੀ ਜਿੰਨੀ ਉਤਾਰਦੇ ਸੀ ਉਹ, ਤਾਂ ਓਨੀ ਚਮੜੀ ਉਹ ਕੱਟ ਦਿੰਦੇ ਸੀ। ਇਸ ਤਰ੍ਹਾਂ ਬਾਬਾ ਜੈ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਉਹਨਾਂ ਦਾ ਪੂਰਾ ਪਰਿਵਾਰ ਸ਼ਹੀਦ ਹੋ ਗਿਆ। ਸ਼ਹੀਦ ਬਾਬਾ ਜੈ ਸਿੰਘ ਜੀ ਖਲਕਟ ਵੀ ਸ਼ਹੀਦ ਹੋ ਗਏ। ਪੰਜ ਮੈਂਬਰਾਂ ਦਾ ਸ਼ਹੀਦੀ ਸਥਾਨ ਆਹ ਬਣਿਆ ਹੋਇਆ ਹੈ, ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਆਹ ਪਿਛਲੇ ਪਾਸੇ ਦਰਖਤ ਖੜ੍ਹਾ ਹੈ, ਜਿਹਦੇ ਨਾਲ ਬਾਬਾ ਜੈ ਸਿੰਘ ਜੀ ਨੂੰ ਪੁੱਠਾ ਲਟਕਾਇਆ ਸੀ। ਤੇ ਇੱਕ ਨੂੰਹ ਬਾਬਾ ਜੀ ਦੀ, ਉਸ ਦਾ ਨਾਮ ਸੀ ਰਾਜ ਕੌਰ। ਉਹ ਉਸ ਟਾਈਮ ਗਰਭਵਤੀ ਸੀ, ਤਾਂ ਉਹ ਅੰਬਾਲੇ ਗਈ ਹੋਈ ਸੀ। ਤਾਂ ਉੱਥੇ ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ, ਜੋ ਸਪੁੱਤਰ ਪੈਦਾ ਹੋਇਆ। ਉਸ ਦਾ ਨਾਮ ਰੱਖਿਆ ਗਿਆ ਸਰਦਾਰ ਊਧਮ ਸਿੰਘ, ਜਿਹਦੀ ਅੰਸ਼ ਵੰਸ਼ ਅੱਜ ਵੀ ਮਤਲਬ ਇਸ ਸਥਾਨ ਤੇ ਆਉਂਦੀ ਹੈ, ਪੀੜ੍ਹੀ ਦਰ ਪੀੜ੍ਹੀ ਅੱਗੇ ਤੋਂ ਅੱਗੇ ਚੱਲਦੀ ਆ ਰਹੀ ਹੈ। ਤੇ ਉਹਨਾਂ ਦੀ ਯਾਦ ਵਿੱਚ ਇੱਥੇ ਫੱਗਣ ਸੁਦੀ ਦਸਵੀਂ ਨੂੰ ਇੱਕ ਸਾਲਾਨਾ ਸ਼ਹੀਦੀ ਜੋੜ ਮੇਲਾ ਹੁੰਦਾ ਹੈ, ਜਿਸ ਦੇ ਵਿੱਚ 3 ਦਿਨ ਹੀ ਇੱਥੇ ਕੀਰਤਨ ਦਰਬਾਰ ਹੁੰਦੇ ਨੇ ਅਤੇ ਸੰਗਤ ਬਾਹਰੋਂ ਵੀ ਬਹੁਤ ਆਉਂਦੀ ਹੈ ਤੇ 3 ਦਿਨ ਹੀ ਵੱਖ-ਵੱਖ ਥਾਵਾਂ ਤੋਂ ਇਸ ਸਥਾਨ ਤੇ ਨਗਰ ਕੀਰਤਨ ਲੈ ਕੇ ਸੰਗਤਾਂ ਪਹੁੰਚ ਕੇ ਸ਼ਹੀਦ ਸਿੰਘਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ। ਅਤੇ ਉਹਨਾਂ ਦੇ ਸ਼ਹੀਦੀ ਸਥਾਨ ਦੀ ਜੋ ਇਹ ਕਾਰ ਸੇਵਾ ਹੈ, ਇਹ ਹਰ ਸਮੇਂ ਚੱਲਦੀ ਰਹਿੰਦੀ ਹੈ। ਇਸ ਕਾਰ ਸੇਵਾ ਨੂੰ ਅੱਗੇ ਵਧਾਉਣ ਵਾਸਤੇ ਮਾਣਯੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਜੋ ਕਿ 31/12/2016 ਨੂੰ ਉਹਨਾਂ ਨੇ ਇਸ ਸਥਾਨ ਤੇ ਸ਼ਹੀਦੀ ਯਾਦਗਾਰ ਬਣਾਉਣ ਵਾਸਤੇ ਨੀਂਹ ਪੱਥਰ ਰੱਖਿਆ ਸੀ, ਜੋ ਅੱਜ ਵੀ ਹੈ।
ਤੇ ਜਦੋਂ ਨੀਂਹ ਪੱਥਰ ਰੱਖਿਆ ਸੀ ਤਾਂ ਉਹਨਾਂ ਨੇ 2 ਕਰੋੜ 18 ਲੱਖ ਰੁਪਈਆ ਇਸ ਸਥਾਨ ਨੂੰ ਇਸ ਯਾਦਗਾਰ ਬਣਾਉਣ ਵਾਸਤੇ ਦਿੱਤਾ ਸੀ। ਲੇਕਿਨ ਇਸ ਸਥਾਨ ਤੇ ਸਾਡੇ ਪ੍ਰਧਾਨ ਸਾਹਿਬ ਖੜ੍ਹੇ ਨੇ ਸੁਰਜੀਤ ਸਿੰਘ ਜੀ, ਡੀਸੀ ਸਾਹਿਬ ਰਾਮਵੀਰ ਜੀ ਸੀ ਉਸ ਟਾਈਮ, ਉਹਨਾਂ ਨੂੰ ਉਹਨਾਂ ਨੇ ਚੈੱਕ ਫੜਾਇਆ ਪ੍ਰਧਾਨ ਸਾਹਿਬ ਨੂੰ, ਤੇ ਡੀਸੀ ਸਾਹਿਬ ਨੇ ਚੈੱਕ ਆਪਣੇ ਹੱਥ 'ਚ ਫੜ ਲਿਆ। ਮੁੜ ਕੇ ਅੱਜ ਤੱਕ ਸਾਨੂੰ ਇਸ ਸਥਾਨ ਵਾਸਤੇ 1 ਰੁਪਈਆ ਵੀ ਉਸ ਸਰਕਾਰੀ ਪੈਸੇ ਵਿੱਚੋਂ ਨਹੀਂ ਮਿਲਿਆ, ਜੋ ਕਿ ਸੰਗਤਾਂ ਵਿੱਚ ਇਸ ਗੱਲ ਦਾ ਵੀ ਬਹੁਤ ਜ਼ਿਆਦਾ ਰੋਸ ਹੈ, ਕਿਉਂਕਿ ਜਦੋਂ ਸ਼ਹੀਦ ਸਿੰਘਾਂ ਦੇ ਸਥਾਨ ਦੀ ਯਾਦਗਾਰ ਬਣਾਉਣੀ ਸੀ ਤਾਂ ਉਸ ਵਾਸਤੇ ਪੈਸਾ ਜਾਰੀ ਕੀਤਾ ਤੇ ਦਿੱਤਾ ਵੀ ਨਹੀਂ ਗਿਆ। ਸੰਗਤ ਜਿਹੜੀ ਬਾਹਰੋਂ ਸਾਨੂੰ ਫੋਨ ਕਰਦੀ ਹੈ ਕਿ ਹੁਣ ਤਾਂ ਪੈਸਾ ਬਹੁਤ ਆ ਗਿਆ, ਵੀ ਬਾਦਲ ਸਾਹਿਬ ਨੇ ਤੁਹਾਨੂੰ 2 ਕਰੋੜ 18 ਲੱਖ ਰੁਪਈਆ ਮਨਜ਼ੂਰ ਕਰਤਾ, ਅਖਬਾਰਾਂ ਵਿੱਚ ਵੀ ਛਪਿਆ, ਮੀਡੀਆ ਰਾਹੀਂ ਬਹੁਤ ਜ਼ਿਆਦਾ ਪ੍ਰਚਾਰ ਹੋਇਆ, ਲੇਕਿਨ ਪੈਸਾ ਕੋਈ 1 ਰੁਪਈਆ ਨਹੀਂ ਮਿਲਿਆ। ਜੋ ਇਹ ਪੈਸਾ ਲੱਗਿਆ ਸਥਾਨ ਤੇ, ਇਹ ਸਾਰਾ ਹੀ ਆਹ ਜਿਹੜੀਆਂ ਗੋਲਕਾਂ ਪਈਆਂ ਨੇ, ਇਹ ਗੋਲਕਾਂ ਦਾ ਤੇ ਆਪ ਸੰਗਤਾਂ ਦੇ ਸਹਿਯੋਗ ਨਾਲ ਬਣਿਆ ਹੋਇਆ ਇਹ, ਜੋ ਕਿ ਇਸ ਸਥਾਨ ਤੇ ਹਰ ਸਮੇਂ ਕਾਰ ਸੇਵਾ ਚੱਲਦੀ ਰਹਿੰਦੀ ਹੈ। ਹੁਣ ਜੋ ਇਸ ਸਥਾਨ ਦੀਆਂ ਮੁਸ਼ਕਲਾਂ ਨੇ, ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇੱਕ ਟੋਆ ਪੁੱਟਿਆ ਗਿਆ ਹੈ, ਜਿਸ ਦੇ ਵਿੱਚ ਗੰਦਾ ਪਾਣੀ ਵੀ ਖੜ੍ਹ ਜਾਂਦਾ ਹੈ ਤੇ ਇੱਕ ਆਹ ਦੀਵਾਰ ਹੈ ਇੱਕ ਪਾਸੇ ਸਾਈਡ ਤੇ, ਜੋ ਸਿਰੇ ਲਾਉਣ ਦੀ ਗੱਲ ਹੋਈ ਸੀ, ਲੇਕਿਨ ਆਹ ਜਿਉਂ ਦੀ ਤਿਉਂ ਨੂੰ 2 ਸਾਲ ਹੋ ਗਏ, ਇਹ ਇਸੇ ਜਗ੍ਹਾ ਤੇ ਖੜ੍ਹੀ ਹੈ। ਸਾਡੀ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਇਸ ਕੰਮ ਦੀਆਂ ਸੇਵਾਵਾਂ ਹਨ, ਜੋ ਕਿ ਆਹ ਦੀਵਾਰ ਬਣਨੀ ਹੈ ਸੜਕ ਤੱਕ ਤੇ ਆਹ ਮੁਰਲਾ ਪਾਸਾ ਛੱਪੜ ਹੈ, ਇਸ ਨੂੰ ਬੰਦ ਕਰਨਾ ਹੈ ਤੇ ਇਹ ਕੀਤਾ ਜਾਵੇ, ਕਿਉਂਕਿ ਇਸ ਸਥਾਨ ਤੇ ਸੰਗਤਾਂ ਬਹੁਤ ਜ਼ਿਆਦਾ ਨਤਮਸਤਕ ਹੁੰਦੀਆਂ ਨੇ। ਇਸ ਦੇ ਵਿੱਚੋਂ ਜਦੋਂ ਬਾਰਿਸ਼ ਆਉਂਦੀ ਹੈ, ਭਰ ਜਾਂਦਾ ਹੈ ਤੇ ਇਸ ਤੋਂ ਬਹੁਤ ਭੈੜੀ ਬਦਬੂ ਮਾਰਦੀ ਹੈ, ਕਿਉਂ ਇਸ ਸਥਾਨ ਤੇ ਦਸਵੀਂ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ, ਸੰਗਤ ਬਹੁਤ ਇਕੱਠੀ ਹੁੰਦੀ ਹੈ। ਇਹ ਸਾਰਾ ਕੁਛ ਜੋ ਹੈ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਸੋ ਅਸੀਂ ਆਪ ਜੀ ਦੇ ਚੈਨਲ ਦਾ ਤੇ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇਸ ਸਥਾਨ ਤੇ ਪਹੁੰਚੇ ਹੋ।
ਇਹ ਸੀਗੇ ਸਰਦਾਰ ਰੌਸ਼ਨ ਸਿੰਘ ਜੀ, ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਬਾਕੀ ਸਾਰੀ ਪ੍ਰਬੰਧਕੀ ਕਮੇਟੀ ਤੇ ਪਿੰਡ ਤੋਂ ਹੋਰ ਪਤਵੰਤੇ ਸੱਜਣ ਤੇ ਸੇਵਾਦਾਰ ਸਿੰਘ ਸਿੰਘਣੀਆਂ ਆਪਣੇ ਨਾਲ ਇਸ ਵੀਡੀਓ ਦੇ ਵਿੱਚ ਮੌਜੂਦ ਸੀ। ਜਿਵੇਂ ਭਾਈ ਸਾਹਿਬ ਨੇ ਦੱਸਿਆ, ਐਡੇ ਮਹਾਨ ਸ਼ਹੀਦ ਦਾ ਸਥਾਨ ਤੇ ਉਹਦੇ ਮੂਹਰੇ ਇੱਕ ਟੋਆ ਪੱਟਿਆ ਗਿਆ, ਇਹ ਨਾ ਸਹਿਣਯੋਗ ਗੱਲ ਆ। ਉਹਨਾਂ ਨੇ ਆਪਣੇ ਲਈ, ਆਪਣੇ ਧਰਮ ਲਈ ਕੁਰਬਾਨੀ ਦਿੱਤੀ ਆ, ਉਹਨਾਂ ਨੇ ਆਪਣਾ ਸਿਦਕ ਨਹੀਂ ਛੱਡਿਆ, ਪਰ ਅੱਜ ਆਪਾਂ ਉਹਨਾਂ ਦੇ ਸਥਾਨ ਨੂੰ ਖੂਬਸੂਰਤ ਜਾਂ ਸੁੰਦਰ ਬਣਾਉਣ ਲਈ ਬਹੁਤਾ ਵੱਡਾ ਨਾ ਸਹੀ, ਇੰਨਾ ਕੁ ਉਪਰਾਲਾ ਕਰ ਸਕੀਏ। ਮੈਂ ਆਪਣੇ ਚੈਨਲ ਦੇ ਜ਼ਰੀਏ ਤੁਹਾਡੇ ਸਾਰਿਆਂ ਨੂੰ ਇਹ ਬੇਨਤੀ ਵੀ ਕਰਦਾ, ਪ੍ਰਸ਼ਾਸਨ ਤੱਕ ਇਹ ਗੱਲ ਜ਼ਰੂਰ ਪਹੁੰਚੇ ਕਿ ਐਡੇ ਮਹਾਨ ਸ਼ਹੀਦ ਦਾ ਸਥਾਨ ਹੋਵੇ ਤੇ ਉਹਦੇ ਮੂਹਰੇ ਜਿਹੜਾ ਗੰਦਾ ਪਾਣੀ ਆ, ਛੱਪੜ ਆ ਜਾਂ ਟੋਏ ਪੱਟੇ ਗਏ ਹੋਣ, ਜਿਵੇਂ ਭਾਈ ਸਾਹਿਬ ਉਹਨਾਂ ਨੇ ਦੱਸਿਆ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨੂੰ ਸਹੀ ਢੰਗ ਨਾਲ ਖੜ੍ਹੀ ਰਹਿਣ ਲਈ, ਮਜ਼ਬੂਤੀ ਵਾਸਤੇ ਇੱਕ ਸਾਈਡ ਤੇ ਦੀਵਾਰ ਦੀ ਉਸਾਰੀ ਆ ਜਿਹੜੀ, ਉਹ ਅਜੇ ਅੱਧ ਵਿਚਾਲੇ ਆ। ਉਹਦੇ ਵਿੱਚ ਵੀ ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਕੋਈ ਵੀ ਨਫਾ ਨੁਕਸਾਨ ਹੋ ਸਕਦਾ।
ਉਹਦੇ ਵੱਲ ਵੀ ਜਲਦੀ ਤੋਂ ਜਲਦੀ ਧਿਆਨ ਆ ਜਿਹੜਾ ਉਹ ਦਿੱਤਾ ਜਾਵੇ। ਬਾਕੀ ਸਾਰੇ ਗੁਰਦੁਆਰਾ ਸਾਹਿਬ ਦੀ ਵੀਡੀਓ ਤੁਸੀਂ ਦੇਖ ਚੁੱਕੇ ਹੋ। ਬਹੁਤ ਸੁੰਦਰ ਤੇ ਰਮਣੀਕ ਸਥਾਨ ਪਟਿਆਲੇ ਸ਼ਹਿਰ ਦੇ ਬਿਲਕੁਲ ਹੀ ਨਾਲੋਂ ਨਾਲ ਬਣਿਆ ਹੋਇਆ। ਸਾਰੀ ਕਮੇਟੀ ਦਾ, ਸਾਰੇ ਪ੍ਰਬੰਧਕੀ ਮੈਂਬਰਾਂ ਦਾ ਮੈਂ ਇੱਕ ਵਾਰੀ ਦੁਬਾਰਾ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਐਂ ਖੜ ਜਾਓ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਰੀ ਕਮੇਟੀ ਦਾ। ਕਾਫੀ ਸਮੇਂ ਤੋਂ ਮੈਂ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਖਲਕਟ ਜੀ ਦੇ ਵਿੱਚ ਆ ਸਵੇਰ ਤੋਂ, ਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਕਾਫੀ ਸਾਰੇ ਤੱਥਾਂ ਤੇ ਜਾਣਕਾਰੀ ਮੇਰੇ ਨਾਲ ਇੱਥੋਂ ਹੀ ਜਿਹੜੇ ਭਾਈ ਸਾਹਿਬ ਹੋਣੀ ਸੀਗੇ, ਉਹਨਾਂ ਨੇ ਸਾਂਝੀ ਕੀਤੀ ਆ। ਇੱਥੇ ਇੱਕ ਗੱਲ ਖਟਕਦੀ ਵੀ ਆ ਯਾਰ, ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਨਾ ਦੋ ਛੱਪੜ ਨੇ ਜਿਹੜੇ ਉਹ ਪੱਟੇ ਗਏ ਆ। ਗੁਰਦੁਆਰਾ ਸਾਹਿਬ ਦੀ ਇਮਾਰਤ ਇੰਨੀ ਸੋਹਣੀ ਆ, ਐਡਾ ਵੱਡਮੁੱਲਾ ਇਤਿਹਾਸ ਜਗ੍ਹਾ ਸਾਂਭੀ ਬੈਠੀ ਆ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਇਸ ਚੀਜ਼ ਵੱਲ ਧਿਆਨ ਆ ਜਿਹੜਾ ਉਹ ਦੇਣਾ ਚਾਹੀਦਾ, ਕਿਉਂਕਿ ਪਿੰਡ ਦੇ ਵਿੱਚ ਛੱਪੜਾਂ ਲਈ ਹੋਰ ਵੀ ਕਾਫੀ ਜਗ੍ਹਾ ਜਿਹੜੀ ਉਹ ਹੈਗੀ ਵੀ ਆ ਤੇ ਹੁੰਦੀ ਵੀ ਆ, ਆਪਾਂ ਦੇਖਦੇ ਆ। ਇਸ ਚੀਜ਼ ਵੱਲ ਵੀ ਪ੍ਰਸ਼ਾਸਨ ਨੂੰ ਤੇ ਬਾਕੀ ਸੰਗਤ ਨੂੰ ਧਿਆਨ ਦੇਣਾ ਚਾਹੀਦਾ। ਬਹੁਤ ਹੀ ਵੱਡਾ ਤੇ ਮਾਣਮੱਤਾ ਇਤਿਹਾਸ ਸਮੋਈ ਬੈਠੀ ਆ ਇਹ ਧਰਤੀ, ਜਿੱਥੇ ਬਾਬਾ ਜੈ ਸਿੰਘ ਖਲਕਟ ਜੀ ਦਾ ਸਾਰਾ ਪਰਿਵਾਰ ਸ਼ਹੀਦ ਹੋਇਆ ਤੇ ਉਹਨਾਂ ਨੇ ਆਪਣਾ ਆਪ ਸਿੱਖੀ ਸਿਦਕ ਤੇ ਕਾਇਮ ਰਹਿੰਦੇ ਹੋਏ ਸ਼ਹੀਦੀ ਦਾ ਜਾਮ ਆ ਜਿਹੜਾ ਉਹ ਪੀਤਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਜੇਕਰ ਕੋਈ ਵੀ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ। ਇਹ ਸੀ ਗੁਰਦੁਆਰਾ ਸ਼ਹੀਦ ਬਾਬਾ ਜੈ ਸਿੰਘ ਖਲਕਟ ਜੀ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।